ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਖਾਲਸੇ ਪੰਥ ਨੂੰ ਇਹ ਹੁਕਮ ਕਰਦੇ ਹਨ ਕਿ ਹਰ ਕਾਰਜ ਦੇ ਆਰੰਭ ਵਿੱਚ ਅਰਦਾਸ ਕਰਨੀ ਹੈ ਅਰਦਾਸ ਸੰਸਕ੍ਰਿਤ ਦਾ ਸ਼ਬਦ ਹੈ ਅਰਧ ਦਾ ਮਤਲਬ ਹੁੰਦਾ ਹੈ ਮੰਗਣਾ ਤੇ ਆਸ ਦਾ ਮਤਲਬ ਹੈ ਆਸਾ ਕਰਕੇ ਭਾਵ ਪਰਮੇਸ਼ਰ ਅੱਗੇ ਬੇਨਤੀ ਕਰਨੀ ਉਸ ਰਬੂ ਕੋਲੋਂ ਮੰਗਣਾ ਜੋ ਮਨ ਦੀ ਭਾਵਨਾ ਹੈ ਕੋਈ ਵੀ ਕਾਰਜ ਆਰੰਭ ਕਰਨਾ ਹੈ ਉਹ ਕਾਰਜ ਨਿਰਬਿਗੰਤਾ ਸਹਿਤ ਸਫਲ ਹੋਵੇ ਕਾਰਜ ਵਿੱਚ ਜੀਵਨ ਵਿੱਚ ਕੋਈ ਵਿਗਨ ਨਾ ਪਵੇ ਇਸ ਲਈ ਹਰ ਕਾਰਜ ਦੇ ਆਰੰਭ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ ਬੇਨਤੀ ਕਰਨੀ ਹੈ ਮਹਾਰਾਜ ਸਾਨੂੰ ਆਪ ਜੀ ਦਾ ਹੀ ਆਸਰਾ ਹੈ ਸੱਚੇ ਪਾਤਸ਼ਾਹ ਦਇਆ ਕਰੋ ਮਹਾਰਾਜ ਜੀ ਪਾਸ਼ਾ ਜੀ ਲਾਜ਼ ਰੱਖ ਲੋਕਰੀ ਬਿਨਵਾਜ ਨਿਮਰਤਾ ਨਾਲ ਅਰਦਾਸ ਕਰਨੀ ਹੈ ਹੋਮੇ ਵਿੱਚ ਕੀਤੀ ਅਰਦਾਸ ਸਫਲ ਨਹੀਂ ਹੁੰਦੀ ਜੀ ਕੀ ਬਿਰਥਾ ਹੋਏ ਸੋ ਗੁਰਪਹਿ ਅਰਦਾਸ ਕਰ ਮਨ ਦੀ ਕੋਈ ਵੀ ਇੱਛਾ ਹੈ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਨੀ ਹੈ ਭਾਈ ਪਰ ਕਿਵੇਂ ਕਰਨੀ ਹੈ ਛੋੜ ਸਿਆਨਪ ਸਗਲ ਮਨ ਤਨ ਅਰਪ ਤਰ ਭਾਵ ਆਪਣੀ ਸਿਆਣਪ ਨੂੰ ਛੱਡ ਕੇ ਹੰਕਾਰ ਨੂੰ ਛੱਡ ਕੇ ਦੁਨੀਆ ਦੇ ਮੋਹ ਨੂੰ ਛੱਡ ਕੇ ਗੁਰੂ ਅੱਗੇ ਸੀਸ ਅਰਪਣ ਕਰਕੇ ਚੰਗੀ ਭਾਵਨਾ ਨਾਲ ਅਰਦਾਸ ਕਰਨੀ ਹੈ ਅਰਦਾਸ ਕਰਨ ਨਾਲ ਮਨ ਤਨ ਦੇ ਰੋਗ ਮਿਟ ਜਾਂਦੇ ਹਨ ਬਾਬਾ ਮੱਖਣਸ਼ਾਹ ਲੁਬਾਣੀ ਜੀ ਦਾ ਡੁੱਬਦਾ ਬੇੜਾ ਵੀ ਅਰਦਾਸ ਨੇ ਪਾਰ ਲਾਇਆ ਸੀ ਅਰਦਾਸ ਕਰਨ ਨਾਲ ਸਾਰੇ ਕੰਮ ਰਾਸ ਆ ਜਾਂਦੇ ਹਨ ਬਾਣੀ ਪੜ ਕੇ ਅਰਦਾਸ ਕਰਨੀ ਚਾਹੀਏ ਪੰਜ ਚੋ ਪਈਸਾ ਜਬ ਜੀ ਸਾਹਿਬ ਜਾਂ ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰਕੇ ਮਹਾਰਾਜ ਜੀ ਦਾ ਧਿਆਨ ਤਰ ਕੇ ਅਰਦਾਸ ਕੀਤੀ ਸਫਲ ਹੁੰਦੀ ਹੈ ਭਾਈ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਸਤਿਗੁਰ ਸੱਚੇ ਪਾਤਸ਼ਾਹ ਕੋਟ ਬ੍ਰਹਮੰਡਾ ਦੇ ਮਾਲਕ ਆਜਰਾ ਹਜੂਰ ਜਾਹਰਾ ਜਹੂਰ ਸਰਬ ਕਲਾ ਭਰਪੂਰ ਗਰੀਬ ਨਿਵਾਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿਉਂਕਿ ਹਰ ਖੁਸ਼ੀ ਮਹਾਰਾਜ ਦੇ ਚਰਨਾਂ ਵਿੱਚੋਂ ਹੀ ਮਿਲਣੀ ਹੈ ਸਾਨੂੰ ਭਾਵ ਭਗਤੀ ਨਾਲ ਪ੍ਰੇਮਾ ਭਗਤੀ ਨਾਲ ਸਤਿਗੁਰ ਜੀ ਦੇ ਚਰਨ ਪਰਸ ਕੇ ਫਿਰ ਹੀ ਹਰ ਮਨੋ ਕਾਮਨਾ ਪੂਰੀ ਹੋਣੀ ਹੈ ਅਰਦਾਸ ਕਰਨ ਨਾਲ ਮਹਾਰਾਜੀ ਲੋਕ ਪਰਲੋਕ ਦੇ ਪਰਦੇ ਕੱਜ ਦਿੰਦੇ ਹਨ